ਅਕਾਲ, Jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Pakistan ਤੋਂ, ਜਿੱਥੇ SupremeCourt ਦੇ ਵੱਲੋਂ Pakistan ਦੇ ਪ੍ਰਧਾਨ ਮੰਤਰੀ Nawaz Sharif ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਉਹਨਾਂ ਤੇ ਭ੍ਰਿਸ਼ਟਾਚਾਰ ਅਤੇ ਕਾਲਾ ਧਨ ਜਮ੍ਹਾਂ ਕਰਨ ਦੇ ਦੋਸ਼ ਲੱਗੇ ਨੇ। ਪਨਾਮਾ ਪੇਪਰ ਲੀਕ ਮਾਮਲੇ ਦੇ ਵਿੱਚ SupremeCourt ਦੇ ਪੰਜ ਜੱਜਾਂ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ, ਯਾਨੀ ਕਿ Pakistan ਦੇ ਪ੍ਰਧਾਨ ਮੰਤਰੀ Nawaz Sharif ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਇਸ ਖਬਰ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਪੰਜਾਬ ਕੇਸਰੀ ਗਰੁੱਪ ਤੇ ਕੰਸਲਟੈਂਟ ਐਡੀਟਰ ਰਵਿੰਦਰ ਸਿੰਘ ਰੋਬਿਨ ਮੌਜੂਦ ਨੇ। ਰੋਬਿਨ ਜੀ ਨਾਲ ਗੱਲਬਾਤ ਕਰਦੇ ਹਾਂ। ਜੀ ਰੋਬਿਨ ਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਫੈਸਲੇ ਨੂੰ ਤੁਸੀਂ?
ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਵਿੱਚ, Pakistan ਵਿੱਚ ਸਪੈਸ਼ਲੀ ਜਿਹੜਾ ਹੁਣ ਹੜਕੰਪ ਆਇਆ ਉਹਨਾਂ ਦੀ ਡੈਮੋਕ੍ਰੇਸੀ ਦੇ ਉੱਤੇ, ਇਹ ਪਹਿਲੀ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਯੂਸਫ ਰਜ਼ਾ ਗਿਲਾਨੀ ਦੇ ਉੱਤੇ ਵੀ ਕੰਟੈਂਪਟ ਆਫ ਕੋਰਟ ਦਾ ਦੋਸ਼ ਲਾਇਆ ਗਿਆ ਤੇ ਉਹਨਾਂ ਨੂੰ ਆਪਣੀ ਸੀਟ ਛੱਡਣੀ ਪਈ। Nawaz Sharif ਦਾ ਖਾਸ ਤੌਰ ਤੇ ਜਿਹੜਾ ਜ਼ਿਕਰ ਆ ਰਿਹਾ, ਇਕੱਲੇ ਉਹਨਾਂ ਦਾ ਨਹੀਂ, ਉਹਨਾਂ ਦੇ ਪੂਰੇ ਪਰਿਵਾਰ, ਮੈਕਸਿਮਮ ਉਹਨਾਂ ਦੇ ਪਰਿਵਾਰ ਦੇ ਸਦੱਸਿਆ, ਉਹਨਾਂ ਦੇ ਉੱਤੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਹੈ ਔਰ ਇਹ ਸਾਬਤ ਹੋਇਆ ਕਿ ਵੀ ਉਹਨਾਂ ਨੇ ਪਨਾਮਾ ਪੇਪਰ ਵਿੱਚ ਜਾਂ ਉਹਨਾਂ ਦੇ ਜਿਹੜੇ ਕਰਪਸ਼ਨ ਚਾਰजेस ਨੇ ਉਹ ਉਹਨਾਂ ਨੇ ਐਸਟੈਬਲਿਸ਼ ਕੀਤੇ ਆ, ਔਰ ਜਿਹੜੇ ਕਰਪਸ਼ਨ ਦੇ ਡਿਟੇਲ ਜਿਹੜੀ ਚਾਰजेस ਔਰ ਉਹਦੀ ਜਿਹੜੀ ਉਹਦੇ ਉੱਤੇ ਜਿਹੜਾ ਕੋਰਟ ਨੇ ਫੈਸਲਾ ਸੁਣਾਉਣਾ ਉਹ ਛੇ ਮਹੀਨੇ ਬਾਅਦ ਸੁਣਾਉਣਾ ਹੈ।
ਜੀ ਜੀ
ਲੇਕਿਨ ਹੁਣ ਹਾਲ ਦੀ ਘੜੀ ਜਿਹੜੇ Nawaz Sharif ਦੀ ਪਾਰਟੀ ਹੈ ਉਹ ਬਦਨਾਮ ਹੋਈ ਹੈ। Nawaz Sharif ਨੂੰ ਇਮੀਡੀਏਟਲੀ ਕੋਈ ਨਾ ਕੋਈ ਆਪਣੀ ਪਾਰਟੀ ਚੋਂ ਜਾਂ ਘਰ ਦਾ ਬੰਦਾ ਹੀ ਚੁਣ ਕੇ ਲਿਆਉਣਾ ਪਏਗਾ ਜਿਸ ਨੂੰ ਉਹ ਇਸ ਵੇਲੇ ਪ੍ਰਾਈਮ ਮਿਨਿਸਟਰ ਬਣਾਉਣਗੇ ਉੱਥੇ।
ਜੀ
ਫਿਰ ਉਸ ਤੋਂ ਬਾਅਦ ਪਾਰਟੀ ਨੂੰ ਦੁਬਾਰਾ ਸਸ਼ਕਤ ਕਰਨਾ ਪਏਗਾ। ਇੱਕ ਵਾਰੀ ਉਹਨਾਂ ਲਈ, ਉਹਨਾਂ ਦੀ ਪਾਰਟੀ ਲਈ ਇੱਕ ਮੁਸੀਬਤ ਦੀ ਘੜੀ ਹੈ।
ਜੀ ਰੋਬਿਨ ਜੀ, ਜਿਸ ਤਰ੍ਹਾਂ SupremeCourt ਦੇ ਵੱਲੋਂ Nawaz Sharif ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਤਾਂ ਨਵੇਂ ਜਿਹੜੇ ਪ੍ਰਧਾਨ ਮੰਤਰੀ ਦੀ ਚੋਣ ਹੈ ਉਸ ਦੀ ਪ੍ਰਕਿਰਿਆ ਦੇ ਬਾਰੇ ਮੈਂ ਚਾਹੂੰਗਾ ਕਿ ਚਾਨਣਾ ਪਾਓ, ਉਹ ਪ੍ਰਕਿਰਿਆ ਕਿਸ ਤਰ੍ਹਾਂ ਦੀ ਹੋਵੇਗੀ?
ਇਸ ਵੇਲੇ ਜਿਹੜੀ Pakistan 'ਚ ਪਿਛਲੇ ਇਤਿਹਾਸ ਵਿੱਚ ਜਦੋਂ ਵੀ ਕੁਝ ਹੁੰਦਾ ਰਿਹਾ, ਹਮੇਸ਼ਾ Pakistan ਦੇ ਉੱਤੇ ਜਾਂ Pakistan ਦੀ ਡੈਮੋਕ੍ਰੇਸੀ ਉੱਤੇ ਕੁਐਸਚਨ ਮਾਰਕ ਲੱਗਦੇ ਰਹੇ ਨੇ, ਕਿਉਂਕਿ ਉੱਥੇ ਜਿਹੜੇ ਦੋ ਸਟੇਟ ਐਕਟਰਸ ਨੇ, ਇੱਕ ਨਹੀਂ ਹੈ।
ਜੀ
ਦਿਖਾਵੇ ਦੇ ਤੌਰ ਤੇ ਉਹ ਡੈਮੋਕ੍ਰੇਸੀ ਨੂੰ ਦਿਖਾਉਂਦੇ ਨੇ ਕਿ ਡੈਮੋਕ੍ਰੈਟਿਕ ਪਾਰਟੀ ਜਿਹੜੀ ਵੀ ਚੁਣ ਕੇ ਆਉਂਦੀ ਹੈ ਉਹ ਸਰਕਾਰ ਚਲਾਉਂਦੀ ਹੈ, ਜਦੋਂ ਕਿ ਇਸ ਤਰ੍ਹਾਂ ਦੀ ਗੱਲ ਹੈ ਨਹੀਂ। ਜਿਸ ਤਰ੍ਹਾਂ ਦੇ ਵਾਅਦੇ ਜਾਂ ਜਿਸ ਤਰ੍ਹਾਂ ਦੀ ਗੱਲ ਉਹਨਾਂ ਦੀ ਡੈਮੋਕ੍ਰੇਸੀ ਵਾਲੇ ਚੁਣ ਕੇ ਆਏ ਲੀਡਰ ਕਰਦੇ ਨੇ, ਲੇਕਿਨ ਉਹ ਇੰਪਲੀਮੈਂਟ ਨਹੀਂ ਹੁੰਦੀਆਂ।
ਜੀ
ਇੰਪਲੀਮੈਂਟ ਉਹਨਾਂ ਦੇ ਫੌਜ ਦੇ ਲੀਡਰ ਹੀ ਜਿਹੜੇ ਨਾਨ ਸਟੇਟ ਐਕਟਰ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਜਾਂ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਕਰਦੀ ਹੈ। ਤਾਂ Pakistan ਵਿੱਚ ਹੁਣ ਇਸ ਵੇਲੇ ਜ਼ਰੂਰ ਇੱਕ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਵੀ ਹੁਣ ਕਿਤੇ ਫੌਜ ਕਾਬਜ਼ ਨਾ ਹੋ ਜਾਵੇ ਜਾਂ ਕਿਤੇ ਏਜੰਸੀ ਕਿਸੇ ਹੋਰ ਬੰਦੇ ਨੂੰ ਨਾ ਲੈ ਆਉਣ, ਪਰ ਇਸ ਤਰ੍ਹਾਂ ਲੱਗਦਾ ਨਹੀਂ ਹੈ ਮੈਨੂੰ ਕਿ ਇਸ ਵੇਲੇ ਫਿਲਹਾਲ ਤੇ ਉਹਨਾਂ ਨੇ ਕੋਈ ਨਾ ਕੋਈ ਆਪਣੇ ਪਾਰਟੀ ਤੋਂ ਕੋਈ ਵੀ ਲੀਡਰ ਇਸ ਤਰ੍ਹਾਂ ਦੇ ਨਾਮ ਚੱਲ ਰਹੇ ਨੇ ਜਿਹੜੇ ਚੀਫ ਮਿਨਿਸਟਰ ਵਾਸਤੇ। ਅਖਤਰ ਅੱਬਾਸ ਨੇ, ਅਬਾਸੀ ਨੇ ਜਿਹੜੇ ਪੈਟਰੋਲੀਅਮ ਮਿਨਿਸਟਰ ਨੇ, ਡਿਫੈਂਸ ਮਿਨਿਸਟਰ ਖਵਾਜਾ ਆਸਿਫ ਨੇ, ਸਪੀਕਰ ਨੇ ਉੱਥੇ ਦੇ ਅਯਾਜ਼ ਸਾਦਿਕ ਹੈਗੇ ਨੇ ਜਾਂ ਇਕਬਾਲ ਸਾਹਿਬ ਨਾਰੋਵਾਲ ਤੋਂ, ਇਹਨਾਂ ਬੰਦੇ ਨੂੰ ਵੀ ਚੁਣ ਕੇ ਫਿਲਹਾਲ ਬਣਾਇਆ ਜਾ ਸਕਦਾ ਹੈ, ਰੇਸ ਤੇ ਨੇ ਫਿਲਹਾਲ ਪਾਰਟੀ।
ਜੀ
ਨੂੰ ਬਚਾਉਣ ਲਈ, ਇੱਕ ਡੈਮੋਕ੍ਰੇਸੀ ਫੇਸ ਦੁਨੀਆ ਨੂੰ ਦਿਖਾਉਣ ਵਾਸਤੇ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਲੇਕਿਨ NawazSharif ਦੇ ਭਰਾ ਜਿਹੜੇ ਨੇ, ਜਿਹੜੇ ਇਸ ਵੇਲੇ ਪੰਜਾਬ ਦੇ ਚੀਫ ਮਿਨਿਸਟਰ ਹੈ, ਉਹਨਾਂ ਵਾਸਤੇ ਤਿਆਰੀ ਹੋ ਸਕਦੀ ਹੈ, ਉਹਨਾਂ ਨੂੰ ਉੱਥੋਂ ਦੀ ਅਸਤੀਫਾ ਦਵਾ ਕੇ, ਕੋਈ ਐਮਐਨਏ ਜਿਤਾ ਕੇ ਔਰ ਫਿਰ ਪ੍ਰਾਈਮ ਮਿਨਿਸਟਰ ਬਣਾਇਆ ਜਾਵੇ।
ਜੀ ਜੀ ਰੋਬਿਨ ਜੀ, ਅਖੀਰਲਾ ਸਵਾਲ ਕਿ ਜਿਹੜਾ Pakistan ਦੇ ਵਿੱਚ ਫੈਸਲਾ ਸੁਣਾਇਆ ਗਿਆ ਹੈ, ਇਸ ਤੇ ਭਾਰਤ ਤੇ ਕਿਸ ਤਰ੍ਹਾਂ ਦਾ ਤੁਸੀਂ ਪ੍ਰਭਾਵ ਮਹਿਸੂਸ ਕਰਦੇ ਹੋ?
ਰਮਨ ਜੀ, ਇਹਦੇ ਵਿੱਚ ਨਾ ਸਿੱਧੇ ਤੌਰ ਤੇ ਗੱਲ ਇਹ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ Pakistan ਦੀ ਜਿਹੜੀ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਜਦੋਂ ਵੀ ਸਾਡੇ ਭਾਰਤ ਦੇ ਹੁਕਮਰਾਨਾਂ ਨਾਲ ਮਿਲਦੇ ਨੇ, ਬੜਾ ਜ਼ਿਆਦਾ ਡਿਫਰੈਂਸ ਹੈ।
ਜੀ
ਸਾਡੇ ਭਾਰਤ ਦੀ ਜਿਹੜੀ ਡੈਮੋਕ੍ਰੈਟਿਕ ਗਵਰਨਮੈਂਟ ਹੈ, ਡੈਮੋਕ੍ਰੇਸੀ ਨਾਲ, ਲੋਕਤੰਤਰ ਨਾਲ ਆਈ ਹੈ, ਉਹ ਇੱਕ ਬੜੀ ਸਟਰੋਂਗ ਲੋਕਤੰਤਰ ਨਾਲ ਆਈ ਹੈ। ਉਹ ਜੋ ਜੋ ਨਜ਼ਰ ਆਉਂਦਾ ਉਹ ਹੈਗਾ ਵੀ ਹੈ। Pakistan ਨਾਲ ਐਵੇਂ ਨਹੀਂ ਹੈ।
ਜੀ
ਸੋ ਇਸ ਕਰਕੇ ਜੋ ਹੁਣ ਤੱਕ ਸੀ Pakistan ਨਾਲ ਗੱਲਾਂ ਕੀਤੀ, ਤੁਸੀਂ ਪਿਛਲੇ ਕੁਝ ਸਾਲਾਂ ਤੋਂ ਲੈ ਲਓ, ਹਰ ਵਾਰੀ ਜਦੋਂ ਨਵਾਜ਼ ਸ਼ਰੀਫ ਸਾਹਿਬ ਇੱਥੇ ਸੀਗੇ ਉਦੋਂ ਬਾਹਰ ਲੈ ਕੇ ਗਏ, ਹੱਥ ਲਾਇਆ, ਉਸ ਤੋਂ ਬਾਅਦ ਸਾਨੂੰ ਕਾਰਗਿਲ ਮਿਲ ਗਿਆ। ਮਨਮੋਹਨ ਸਿੰਘ ਜੀ ਨੇ ਵੀ ਕੋਸ਼ਿਸ਼ ਕੀਤੀ, ਫਿਰ ਹੁਣ ਇਸ ਤੋਂ ਬਾਅਦ ਇਹਨਾਂ ਨੇ ਸਾਡੇ ਪ੍ਰਾਈਮ ਮਿਨਿਸਟਰ ਵੀ ਉਹਨਾਂ ਦੇ ਉੱਥੇ ਗਏ NawazSharif ਦੇ ਘਰ ਦੇ ਇੱਕ ਵਿਆਹ ਦੇ ਉੱਤੇ ਵੀ।
ਜੀ
ਉਹਦੇ ਬਾਵਜੂਦ ਵੀ Pakistan ਜਿਸ ਤਰ੍ਹਾਂ ਦੀਆਂ ਸਾਡੇ ਨਾਲ ਵਾਅਦੇ ਕਰਦਾ ਰਿਹਾ, ਦਿਖਾਵੇ ਦੇ ਤੌਰ ਤੇ ਰਹੇ, ਕਿਉਂਕਿ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੇ ਬੰਦੇ ਹੋਰ ਸੀ।
ਜੀ ਜੀ
ਹੁਣ ਭਾਵੇਂ NawazSharif ਜੀ ਚਲੇ ਗਏ ਤੇ ਦੂਜਾ ਵੀ ਆ ਜਾਏਗਾ, ਲੇਕਿਨ ਕਹਿਣ ਨੂੰ, ਇੰਪਲੀਮੈਂਟ ਕਰਨ ਨੂੰ ਉਹਨਾਂ ਕੋਲ ਕੁਝ ਨਹੀਂ ਹੈ। ਜੇ ਜੁਡੀਸ਼ਰੀ ਦੀ ਗੱਲ ਕਰਦੇ ਆ ਕਿ ਜੁਡੀਸ਼ਰੀ ਨੇ ਉੱਥੇ ਇੱਕ ਬਹੁਤ ਵੱਡਾ ਕਾਰਾ ਕੀਤਾ, ਤੇ ਮੇਰਾ ਖਿਆਲ ਹੈ ਜੁਡੀਸ਼ਰੀ ਅਗਰ ਕੁਝ ਕਰਨਾ ਚਾਹੁੰਦੀ ਜਾਂ ਦੁਨੀਆ ਨੂੰ ਕੁਝ ਦਿਖਾਣਾ ਚਾਹੁੰਦੇ ਹੈ, ਅਗਰ ਉਹ ਇਸ ਤਰ੍ਹਾਂ ਕਿ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਅੱਤਵਾਦੀ ਸੰਗਠਨ ਨੇ, ਜਿਨ੍ਹਾਂ ਉੱਤੇ ਇੰਟਰਨੈਸ਼ਨਲ, ਨੈਸ਼ਨਲ ਔਰ ਭਾਰਤ ਵੀ ਕਈ ਵਾਰੀ ਕਰ ਚੁੱਕਾ ਕਿ ਇਹ ਉੱਥੇ ਖੁੱਲੇ ਘੁੰਮ ਰਹੇ ਨੇ, ਜੁਡੀਸ਼ਰੀ ਨੇ ਅੱਜ ਤੱਕ ਉਹਨਾਂ ਨੂੰ ਨਹੀਂ ਪਕੜਨੇ ਫੈਸਲੇ ਲਏ।
ਜੀ ਜੀ
ਅਗਰ ਇਕੱਲੇ ਨਵਾਜ਼ ਦੇ ਤੋਂ ਹਟਾ ਕੇ ਤੇ ਦੱਸਣਾ ਚਾਹਣ ਕਿ ਜੁਡੀਸ਼ਰੀ ਬੜੀ ਸਟਰੋਂਗ ਹੈ, ਤੇ ਮੇਰਾ ਖਿਆਲ ਹੈ ਚੀਚੀ ਤੇ ਲਹੂ ਲਾਉਣ ਵਾਲਾ ਕੰਮ ਹੈ।
ਜੀ ਰੋਬਿਨ ਜੀ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਪੰਜਾਬ ਕੇਸਰੀ ਗਰੁੱਪ ਦੇ ਕੰਸਲਟੈਂਟ ਐਡੀਟਰ ਰਵਿੰਦਰ ਸਿੰਘ ਰੋਬਿਨ, ਜਿਹੜੇ ਕਿ ਇਸ ਮਸਲੇ ਤੇ ਸਾਨੂੰ ਤਫਸੀਲ ਦੇ ਵਿੱਚ ਜਾਣਕਾਰੀ ਦੇ ਰਹੇ ਸਨ। ਤੇ ਇਸ ਵੇਲੇ ਦੀ ਵੱਡੀ ਖਬਰ ਮੈਂ ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹੁੰਦਾ ਕਿ Pakistan ਦੀ SupremeCourt ਦੇ ਵੱਲੋਂ ਉੱਥੋਂ ਦੇ ਪ੍ਰਧਾਨ ਮੰਤਰੀ NawazSharif ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਭ੍ਰਿਸ਼ਟਾਚਾਰ ਦੇ ਆਰੋਪ ਲੱਗੇ ਨੇ ਉਹਨਾਂ ਤੇ, ਜਿਹੜੇ ਦੋਸ਼ ਹੈਗੇ ਨੇ ਉਹ ਸਾਬਤ ਹੋਏ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ ਤੁਸੀਂ ਵੇਖਦੇ ਰਹੋ।